ਕਰ ਗੱਲ।
ਦੱਸੋ।
ਸਾਫ ਜਿੰਨਾ ਦੱਸਦੇ, ਹੁਣ ਤਾਂ ਲੈਣ ਵਾਲੇ ਇਰਾਦੇ ਚ ਆ।
ਲੈ ਰੁਪਈਆ ਇੱਕੀ ਹਜ਼ਾਰ ਲਊਂਗਾ, ਇਦੋਂ ਪੰਜੀ ਘੱਟ ਨਹੀਂ ਦੇਣੀ।
वीडियो सबसे पहले देखने के लिए चैनल को सब्सक्राइब करें, घंटी का बटन ऑल पे कर दें ताकि सभी नोटिफिकेशन आप तक सबसे पहले पहुंच जाएं। धन्यवाद।
ਦੇਖ ਲੈ ਜਾ ਕੇ।
ਤੈਂ ਕੀ ਮੰਗਿਆ ਹੁਣ, ਕੀ ਕਸਰ ਆ?
ਮੈਂ ਤਾਂ ਚੌਵੀ ਮੰਗਿਆ ਹੁਣ, ਬਈ ਹਜ਼ਾਰ ਘਟਾਦਾ, ਪੱਚੀ ਮੰਗਦਾ ਮੈਂ ਤਾਂ।
ਤੈਂ ਕੀ ਲਾਇਆ?
ਮੈਂ ਸੋਲਾਂ ਕਹਿਤਾ।
ਨਹੀਂ ਨਹੀਂ,
ਬੱਚਾ ਇੱਕੋ ਹੀ ਆ ਮਗਰ? ਉਹਦੇ ਦੋ ਨਹੀਂ ਸੀ?
ਨਹੀਂ ਨਹੀਂ, ਤੇ ਮਗਰ ਨਹੀਂ ਸੀ, ਦੂਜੀ ਦੇ ਮਗਰ ਆ ਉਹਦਾ।
ਦੇਖ ਲਓ।
ਕੰਮ ਤਾਂ ਨੇੜੇ ਸੀ ਇਹਨਾਂ ਦਾ ਹੁਣ ਥੋੜਾ ਜਿਹਾ।
ਨਹੀਂ, ਇੰਨੇ ਥਣ ਸੁਣਦੇ ਆਂ ਓਕੇ ਚਾਰ ਸਵੇਰੇ।
ਇਹਦਾ ਮੁੱਲ ਹੀ ਥੋੜਾ ਕਿਹੜਾ ਕਰਿਆ ਯਾਰ।
ਹੈਗੇ ਹੈਗੇ ਥਾਂ ਤਾਂ।
ਉਹ ਹੈਗੇ ਤਾਂ ਹੁੰਦੇ ਆ, ਦੇਖਣੇ ਹੁੰਦੇ ਆ ਵੀ ਇੱਕੋ ਜਿਹਾ ਉੱਚਾ ਨੀਵਾਂ ਕ ਕੀ ਕਹਾਣੀ ਆ।
ਨਹੀਂ ਇਹਦਾ ਥੱਲੇ।
ਗੱਡੀ ਦੇ ਮੈਂ ਪੰਜ ਚਾਰ ਸੌ ਖਾ ਲਾਂਗੇ ਆਪ, ਉਹ ਮੁੱਕਦਾ ਨਹੀਂ ਹੈਗਾ ਇਹ ਚੀਜ਼।
ਬਾਕੀ ਹੁਣ
ਸਾਢੇ ਸੋਲਾਂ ਸਤਾਰਾਂ ਨੂੰ
ਮੁੱਕਦਾ ਨਹੀਂ ਹੈਗਾ।
ਸੋਹਣੀ ਸੋਹਣੀ ਪਾਇਆ ਕੱਟ ਕਰ ਸਾਈ ਨੋਟ ਸਾਈ ਗੱਡੀ।
ਠੰਡੇ ਪੀ ਜਾਈ ਜੇ।
ਲਓ ਜੀ।
ਉਹ ਕੋਈ ਨਾ, ਕੁਛ ਨਹੀਂ ਹੁੰਦਾ, ਜੇ ਬੁੜੀ ਹੋ ਜੇ ਘਰੋਂ ਕੱਢ ਦਿੰਦੇ ਹੁੰਦੇ ਆ ਅਗਲੇ।
ਆਹੋ, ਬੁੜੀ ਨੂੰ ਤਾਂ ਕੁਛ ਨਹੀਂ ਹੁੰਦਾ। ਹੋਰ ਦੱਸੋ।
ਹਾਂ ਬਾਈ ਮਿੱਤਰਾ।
ਹਾਂਜੀ, ਦੱਸੋ।
ਕਰ ਗੱਲ।
ਦੱਸੋ।
ਸਾਫ ਜਿੰਨਾ ਦੱਸਦੇ, ਹੁਣ ਤਾਂ ਲੈਣ ਵਾਲੇ ਇਰਾਦੇ ਚ ਆ।
ਲੈ ਰੁਪਈਆ ਇੱਕੀ ਹਜ਼ਾਰ ਲਊਂਗਾ, ਇਦੋਂ ਪੰਜੀ ਘੱਟ ਨਹੀਂ ਦੇਣੀ, ਠੀਕ ਹੈ ਨਾ ਗੱਲ? ਬਸ ਇਦੋਂ ਵੱਧ ਨਿੰਮਕ ਕਹਿਓ ਨਾ, ਲੋੜ ਨਹੀਂ ਕਹਿਣ ਦੀ, ਇਦੋਂ ਘੱਟ ਦੇਣੀ ਨਹੀਂ ਆਪਾਂ। ਨਾ, ਇਹਨੇ ਦੇਣੀ ਨਹੀਂ ਇੱਦੋਂ ਘੱਟ, ਇੰਨੀ ਸਿੱਧੀ ਗੱਲ।
ਲੈ ਵੀ ਹੁਣ ਗੱਲ ਲੈਣ ਵਾਲੀ ਆ।
ਹਾਂ, ਦੇਣ ਵਾਲੀ ਗੱਲ ਕਰੀ ਮੈਂ ਵੀ, ਉਹ ਨਹੀਂ ਕਰੀ।
ਕਿਹੜੀ ਬੱਕਰੀ ਕਿਹੜੀ ਹੈ?
ਲੈ।
ਚਾਚਾ, ਬੱਕਰੀ ਕਿਹੜੀ ਹੈ?
ਬੱਕਰੀ।
ਆਹ ਬੱਕਰੀ ਆ ਯਾਰ, ਆਹ।
ਅੱਛਾ।
ਆਹ ਵੀਰ ਲੈਣ ਲੱਗਿਆ, ਆ ਜਾ ਉਰੇ।
ਆ ਤੇ ਉਹ ਮੇਮਣਾ ਵਾ।
ਨਹੀਂ,
ਬਸ ਬਸ, ਕੋਈ ਨਹੀਂ, ਕੋਈ ਨਹੀਂ, ਖੜੀ ਰਹਿਣ ਦੋ, ਇੱਧਰ ਇੱਧਰ ਹੀ ਖੜ ਜਾਓ।
ਆਹ ਵੀਰ ਦੀ ਬੱਕਰੀ ਆ।
ਹਾਂ।
ਆਹ ਸਾਡਾ ਹਲਵਾਈ ਸਾਹਿਬ ਲੈਣ ਲੱਗਿਆ।
ਬਸ ਠੀਕ ਹੈ ਜੀ।
ਹਾਂਜੀ।
ਕਰੋ ਕਰੋ ਫਿਰ ਗੱਲ ਕਰੋ।
ਹਾਂਜੀ।
ਪੁੱਛੋ ਜੀ ਕੀ ਪੁੱਛੋ।
ਮੁੱਲ ਵਾਲਾ ਕਰਦਾ ਬਾਈ।
ਹਾਂ।
ਇਹਦਾ ਮੁੰਡੇ ਦੇ ਵਿਆਹ ਜਗਨੇ ਪੈਸੇ ਮੰਗ ਲਏ ਨੇ।
ਇਹਦਾ ਕਹਿੰਦਾ ਇਹ ਤਾਂ ਕਹਿੰਦਾ ਬੱਕਰੀ ਵੇਚ ਕੇ ਹੀ ਵਿਆਹ ਕਰਨਾ ਵਾ।
ਹਾਂ। ਹਾਂ।
ਹਾਏ।
ਪੰਜ ਉਹ ਤਾਂ ਕੋਈ ਗੱਲ ਨਹੀਂ।
ਆਹ ਦੇਖ, ਸੌਦਾ ਕਰਦੇ ਆ ਯਾਰ।
ਕਰ ਉਧਰ।
ਫੜਾ।
ਉਹ ਫੜਾਵਾਂਗੇ ਫੇਰ ਮਾੜਾ ਜਿਹਾ।
ਨਾ ਫੜਾਵਾਂਗੇ।
ਉਹ ਪੈਠ ਨਹੀਂ ਕਰੀਦੀ ਹੁੰਦੀ।
ਉਧਰ ਦੇਖਦਾ ਨਾ ਕੈਮਰੇ ਕੰਨੀ।
ਕਮਰੇ ਕੰਨੀ।
ਹਾਂ, ਦੱਸ।
ਓਏ ਸੌਦਾ, ਗੱਲ ਸੁਣ, ਸੌਦਾ ਫੇਰ ਹੀ ਹੋਣਾ ਜਦੋਂ ਸੌਦੇ ਵਾਲੀ ਲਾਈਨ ਤੇ ਆ ਗਿਆ।
ਸੌਦਾ ਲੈਣ ਦੇਣ ਤੇ।
ਹੁਣ ਉਹ ਲੈਣ ਦੇ ਇਰਾਦੇ ਚ ਆ, ਤੂੰ ਸੌਦਾ ਕਰ।
ਮੈਂ ਤੁਹਾਨੂੰ ਇੱਕੀ ਹਜ਼ਾਰ ਰੁਪਏ, ਇੱਕੀ ਹਜ਼ਾਰ ਤੋਂ ਘੱਟ ਨਹੀਂ ਆਪਾਂ ਦੇਣੀ ਬੱਕਰੀ।
ਉਹ ਇੱਕੀ ਦੀ ਹੈ ਨਹੀਂ ਬਾਈ, ਪੱਕੀ ਆ, ਦੰਦ ਤਾਂ ਘਸੇ ਹੋਏ ਆ।
ਰਹਿਣ ਦੇ ਫਿਰ, ਕੋਈ ਗੱਲ ਨਹੀਂ, ਰਹਿਣ ਦੇ, ਮੋੜ ਕੇ ਲੈ ਜਾਵਾਂਗੇ। ਇੱਕੀ ਤੋਂ ਘੱਟ ਨਹੀਂ ਦੇਣੀ ਹੈ ਤੁਹਾਨੂੰ। ਮੈਂ ਪੱਚੀ ਹਜ਼ਾਰ ਰੁਪਏ ਮੰਗਿਆ, ਚਾਰ ਹਜ਼ਾਰ ਰੁਪਏ ਤੁਹਾਨੂੰ ਘਟਾਤਾ।
ਐਂ- ਤੂੰ ਐ ਨਹੀਂ ਕਹਿ ਸਕਦਾ ਵੀ ਮੇਰੇ ਮੈਨੂੰ ਗਏ ਨੂੰ ਗਾਹਕ ਨਹੀਂ ਲੱਗਿਆ।
ਫਿਰ ਪੈਸੇ ਪੂਰੇ ਫੁੱਲ।
ਪੁੱਗੂਗਾ ਤਾਂ ਲੈ ਲਈ।
ਪੁੱਗਣ ਦੀ ਗੱਲ ਆ।
ਉਹਨਾਂ ਨੂੰ ਪੰਜ ਪੰਜਾਹ ਲਾਉਣ ਦੇ ਤਾਂ।
ਲਾਓ ਜਿੰਨੇ।
ਨਹੀਂ ਲਾਤਾ ਬਾਈ ਨੇ ਪੰਦਰਾਂ ਲਾਇਆ, ਸੋਲਾਂ ਲਾਤਾ, ਹੋਰ ਦੱਸ।
ਸਾਢੇ ਸੋਲਾਂ ਕਰਤਾ, ਹੋਰ ਦੱਸ।
ਸਤਾਰਾਂ ਨੂੰ ਹੋ ਗਈ ਜਾ।
ਨਹੀਂ ਨਹੀਂ, ਸਤਾਰਾਂ ਨਾ ਪਤਾ, ਨਹੀਂ ਨਹੀਂ।
ਲੈ ਫੜ। ਭਜਾਉਣਾ ਹੀ ਆ ਤੈਨੂੰ।
ਨਹੀਂ ਨਹੀਂ, ਸਤਾਰਾਂ ਨੂੰ ਪੰਜਾਹ ਦੇ ਭਜਾਉਣ ਤੋਂ ਕੀ ਹੈ, ਮੈਂ ਫਿਰ ਮੋੜ ਕੇ ਲੈ ਅੱਗੇ ਵੀ ਲੈ ਗਿਆ ਮੋੜ ਕੇ।
ਚੱਲ।
ਜਾ, ਸਤਾਰਾਂ ਹਜ਼ਾਰ ਨੂੰ ਹੋ ਗਈ।
ਕਿਹੜੀ ਕਢਾਉਣੇ ਆ ਫਿਰ ਤਾਂ ਤੇਰਾ।
ਹਾਂ।
ਠੀਕ ਆ।
ਕੰਮ ਨੇੜੇ ਆ।
ਇੱਕੀ ਹਜ਼ਾਰ ਨੂੰ ਘੱਟ ਨਹੀਂ ਆਪਾਂ ਦੇਣੀ ਬੱਕਰੀ ਯਾਰ।
ਜਾਨ ਹੈ ਨਹੀਂ।
ਚੱਲ ਫੇਰ ਫੇਰ।
ਨਹੀਂ ਨਹੀਂ, ਇੰਨੇ ਦਿੰਦੇ ਨਹੀਂ ਜੀ।
ਇਹ ਤੇਰੀ ਮਰਜ਼ੀ ਆ ਬਾਈ।
ਤੇਰੀ ਮਰਜ਼ੀ ਆ ਭਾਈ।
ਕਸਰ ਨਹੀਂ ਛੱਡੀ ਅਸੀਂ।
ਨਹੀਂ ਨਹੀਂ, ਇੰਨੇ ਦਿੰਦੇ ਨਹੀਂ ਜੀ।
ਪੁੱਗਦੀ ਆ ਤਾਂ ਠੀਕ ਆ, ਨਹੀਂ ਬਸ ਠੀਕ ਆ।
ਨਹੀਂ ਪਾਉਦੇ ਨਹੀਂ ਜੀ ਇੰਨੇ।
ਬੱਚਾ ਨਾਲ ਹੈ ਵੀਰੇ?
ਆਹ ਬੱਚਾ ਜੀ।
ਉਹ ਕਿੰਨੇ ਨੇ ਪੁੱਗੂ ਐ ਪੁੱਛ ਲਓ।
ਹਾਂ ਹਾਂ।
ਉਹ ਵੀਹ ਨੂੰ ਦਊਗਾ ਉਹ, ਮੇਰੇ ਤੋਂ ਪੁੱਛ ਲਓ।
ਨਹੀਂ, ਇੱਕੀ ਨੂੰ
ਵੀਹ ਤਾਂ ਜ਼ਰੂਰ ਹੈਗਾ ਰਾਦਾ।
ਨਹੀਂ ਨਹੀਂ ਵੀ ਉਹ ਸਾਨੂੰ ਓਏ ਉਹਦਾ ਪਤਾ ਹੀ ਆ, ਸੌਦੇ ਕਰਦੇ ਵੀ ਬੁੱਢੇ ਹੋ ਗਏ। ਉਹ ਮੌਲੀ ਹੋਈ ਆ, ਮੌਲੀ ਆ ਬਾਈ।
ਫਸ ਗਿਆ ਮੌਲੀ ਚ, ਉਹਨੇ ਬੱਕਰੀ ਲਿਆਂਦੀ ਸਾਲੀ ਦੇ ਦੋ ਹੀ ਦੰਦ ਨੇ ਮੂੰਹ ਚ ਉਹਦੇ।
ਆ ਦੇਖ ਲੈ ਦੰਦ ਕਸਾਏ ਹੋਏ ਆ। ਲੈ ਲੈ, ਆ ਦੇ ਦੰਦ ਕਸਾਏ ਹੋਏ ਆ, ਲੈ ਹਾਂ ਕਸਾਏ ਹੋਏ ਆ।
ਰੱਬਿਆ ਮੂੰਹ
ਤੁਸੀਂ ਕਪੈਨ ਨਾਲ ਕਣਕ ਵੱਢੋ, ਕਪੈਨ ਡੰਡੇ।
ਉਹ ਫਿਰ ਐ ਤਾਂ ਹੁਣ ਬੁੜਾ ਹੋ ਜਾਂਦਾ ਬੰਦਾ, ਦੰਦ ਤਾਂ ਫੇਰ ਹੀ ਘਾਦੇ ਆ ਉਹ।
ਮੇਰੇ ਦੰਦ ਕੋਈ ਨਹੀਂ ਹੈਗਾ।
ਉਹ ਫਿਰ ਉਹ ਕਟਾਈ
ਤੇਰੇ ਦੰਦ ਆਉਣੇ ਆ, ਦੁੱਧ ਦੰਦੀ ਆਉਣਗੇ ਤੇਰੇ ਦੁੱਧ ਦੰਦੀ।
दोस्तों, कमेंट करके बताएं जरा कहाँ कहाँ से जुड़े हैं। रायकोट मंडी से live_sauda है जी।
ਹੋਰ ਮਾੜੇ ਥੋੜੇ ਬਹੁਤੇ ਹੋਰ ਪਾ ਲਓ ਯਾਰ ਤਾਂ।
ਨਹੀਂ ਨਹੀਂ, ਇਹਨੇ ਦਾ ਹੈ ਨਹੀਂ ਬਾਈ।
ਹੈ ਨਹੀਂ ਇਹਨੇ ਜਾਨ ਵਾਲੀ।
ਗੱਲ ਇਰਾਦਾ ਇਰਾਦਾ ਲੈਣ ਚ ਹੀ ਆ।
ਨਹੀਂ ਹੈਗੀ ਨਾ।
ਇਹਨੇ ਬੱਕਰੀ ਨੇ ਰਾਜੀ ਵੀ ਨਹੀਂ ਹੋਣਾ, ਨਵਾਂ ਖੂਨ ਤਾਂ ਰਾਜੀ ਹੋ ਜਾਂਦਾ।
ਪੈਸੇ ਤਾਂ ਜਿਹੜਾ ਜਿੰਨੇ ਦਾ ਮੁੱਲ ਆ ਧਾਨਾ ਉਨੇ ਹੀ ਲੱਗਦਾ ਹੁੰਦਾ।
ਆਈ ਜਾਂਦਾ ਮਹਾਰਾਜ ਜੀ।
ਦੇਖੋ ਜੀ, ਆਹ ਬੱਚਾ ਇਹਦਾ ਹੈਂ, ਠੀਕ ਆ।
ਘੱਟ ਨਹੀਂ ਲਾਏ ਰੁਪਈਏ, ਵਧੀਆ ਲਾਇਆ ਬੰਦੇ
ਇਹ ਠੋਕ ਕੇ ਲਾਤੇ। ਪੱਕੀ ਬੱਕਰੀ ਆ, ਲਿੱਸੀ ਆ।
ਬਿੱਟੂ ਮੈਂ ਬਣਾਇਆ ਇੱਕ ਵਧੀਆ।
ਨੇ। ਸਾਹਮਣੇ ਹੀ ਆਉਣ ਸਾਰਾ ਕੁਝ।
ਲਿੱਸੀ ਆ ਜੇ ਜੀ ਮਾਦੇ ਵੀਰੇ ਤੁਹਾਡੇ ਸਾਹਮਣੇ।
ਕਹਿੰਦਾ ਸੀ ਦੋ ਦਊਗੀ, ਸਾਲੇ ਨੇ ਦਿੱਤਾ ਇੱਕੋ ਹੀ ਆ। ਹੈਂ।
ਉਹ ਨਹੀਂ, ਪਿਛਲੀ ਵਾਰੀ ਮੈਂ ਕਹਿੰਦਾ ਦੋ ਸੀ, ਦੋ ਬੱਚੇ। ਹਾਂ,
ਇਹ ਲੈ ਕੇ ਆਇਆ ਮੰਡੀ ਤੇ ਉੱਥੇ ਬੱਕਰੀ।
ਆ ਮੈਨੂੰ ਪਤਾ ਉੱਥੇ ਬੰਨਿਆ ਹੋਇਆ ਸੀ, ਤਿੰਨ ਆਗਾ ਇਹ। ਹਾਂ ਹਾਂ ਹਾਂ।
ਦੇ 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 ਫੇਰ ਤੱਕ ਇੱਕ ਗਾਹਕ ਦੇ ਦੋ ਦੇ, ਹੁਣ ਤਾਂ ਦੇਣ ਦਾ ਹੱਕ ਆ ਤੇਰਾ।
ਇੱਧਰ ਆ ਬਿੱਟੂ।
ਚਲੋ ਬਸ ਠੀਕ ਆ। ਚੱਡਾ ਚੁੱਡਾ ਦੇਖੋ ਇਹਦਾ, ਹੈ ਨਹੀਂ ਚੱਡਾ ਕਦੀ ਹੈ ਨਹੀਂ, ਥਣ ਥੁਣ ਵੀ
ਉਹ ਦੇਖ ਲੈਣ ਦੇ।
भारत चंद्र
ਇੰਨੇ ਵੀ ਹੈ ਨਹੀਂ ਥਣ।
ਵਜ਼ਨ ਹੈ ਨਹੀਂ।
ਪਾਈਆ ਕੁ ਦੁੱਧ ਆ।
जय भंडारी जी।
ਨਹੀਂ, ਸੌਦਾ ਤਾਂ ਨੇੜੇ ਸੀਗਾ ਤੁਹਾਡਾ ਹੁਣ। ਨਹੀਂ ਬਾਈ, ਸਾਰੇ ਵੀਹ ਦੀ।
ਆ ਦੇਖ, ਆ ਦੇਖ।
हाँ जी।
ਆਹੋ, ਛੱਡੋ ਖੜਾ।
ਆ ਦੇਖ ਬਿੱਟੂ। ਕੀ ਮੁੱਲ ਆ ਬਾਈ ਇਹਦਾ? ਦਸ ਹਜ਼ਾਰ। ਦੇਖ ਬਿੱਟੂ, ਉਹ ਚੱਲ ਉਹ ਤਾਂ ਮੰਗਿਆ ਹੀ ਆ, ਤੇ ਤੋਂ ਲੈ ਤਾਂ ਨਹੀਂ ਲਿਆ।
ਹਾਂ, ਤੂੰ ਹੀ ਲੈ ਜਾ, ਲੈ ਫੜ।
ਹਾਂ।
ਲੈ ਲੈ ਯਾਰ, ਮੈਂ ਸਾਰੀ ਉਮਰ ਤੈਨੂੰ ਸਾਡੇ ਲਿਹਾਜ਼ ਹੋਗੀ।
ਹਾਂ।
ਲੈ ਜਾ ਭਾਵੇਂ ਕੀ ਆ ਇਹ।
ਚੱਲ ਉਹਦਾ ਮੰਗਣਾ ਤਾਂ
ਉਹਦਾ ਮੰਗਣਾ ਤਾਂ ਹੁੰਦਾ ਹੀ ਆ।
ਤੂੰ ਜਿਹੜਾ ਕੁਛ ਲਾਉਣਾ ਯਾਰ।
ਪੰਜ ਪੰਜਾਹ ਕੋਈ ਨਾ, ਇਹ ਚ ਗੁੱਸਾ ਹੁੰਦਾ ਸੌਦੇ 'ਚ।
raikot mandi है जी, raikot।
ਹਾਂ, ਕੀ ਪਤਾ ਬਾਈ ਨੇ ਬਾਈ ਨੇ ਮੰਗ ਲਿਆ, ਕੀ ਪਤਾ ਤੇਰੇ ਭਾਅ ਚ ਦੇ ਹੀ ਦੇਵੇ।
ਹਾਂ,
ਪਚਵੰਜਾ ਸੌ ਲੈ ਜਾਂਦੇ ਆ।
ਮੈਂ ਤਾਂ ਆਖਿਆ ਪੰਜ ਕਹੇਗਾ, ਫਿਰ ਵੀ ਪੰਜ ਸੌ ਵੱਧ ਹੀ ਲੈ।
ਚੱਲ ਕੋਈ ਨਾ।
ਘਰ ਦਾ ਬੰਦਾ
ਚਲੋ ਠੀਕ ਆ।
ਵਾਪਸ ਕਰ ਲਓ ਬਸ ਤੋਂ ਬਾਅਦ।
ਆਪਣੇ ਬੰਦਾ ਹੀ ਘਰ ਦਾ ਗਾ, ਤਾਂ ਹੀ ਲਾਇਆ।
ਨਹੀਂ ਨਹੀਂ, ਠੀਕ ਹੈ, ਠੀਕ।
ਬੰਦੇ ਦਾ ਯਾਰ ਮਕੰਦਾ ਆਪਣਾ। ਹੋਰ ਦੱਸ।
ਠੀਕ ਆ,
ਸਹੀ ਗੱਲ ਆ।
ਠੀਕ ਆ, ਠੀਕ ਆ।
ਹਿਸਾਬ ਲਾਇਆ ਫਿਰ ਤਾਂ ਤੈਨੂੰ ਫਿਰ ਦੇ ਦਾਂਗੇ ਵੀ ਆਪਾਂ ਨਹੀਂ ਦੇਖੇ ਦੁੱਖੇ ਐਵੇਂ ਕਹਿ ਦਈਏ।
ਖੀਰਾ ਹੀ ਹੈ, ਖੀਰਾ ਹੀ ਹੈ।
ਠੀਕ ਆ, ਹਾਲੇ ਤਾਂ ਖੀਰਾ ਹੀ ਹੋਊ।
ਕਈ ਖੜੇ ਜਿੱਦਾਂ ਸਿੱਟ ਜਾਂਦੇ ਦੰਦ।
ਸਿੰਘ ਤਾਂ ਭੈਣ ਦੁੱਗੇ ਵਾਲੇ ਆ।
ਹੂੰ।
हाँ, ਸਿੰਗ ਕੱਢ ਗਿਆ।
ਦੇਖ ਲਓ ਹੁਣ ਭੈਣ ਦਾ ਗਾਹਾਂ ਕਿਹੜਾ ਦੂਰ ਚਲੇ ਗਿਆ।
ਹਾਂ,
अच्छा, हाँ,
ਦੁੱਗਾ ਦੁੱਗਾ ਦੁੱਗਾ।
ਕਿਉਂ
ਏ
सही है, सही है।
ਦੋ ਦੰਦ ਹੋ ਗਿਆ ਪੱਕੇ।
ਐਵੇਂ ਕਹਿ ਦਈਏ ਵੀ ਇਹ ਜੇ ਉਹ ਤਾਂ ਦੱਸਤਾ ਯਾਰ, ਅਸੀਂ ਤੁਹਾਨੂੰ ਨਹੀਂ ਪਤਾ।
ਹਾਂ ਹਾਂ। ਹੂੰ।
ਮੈਂ ਤੈਨੂੰ ਵੀ ਆਪਾਂ ਅੱਜ ਲੈਣ ਜਾਣਾ, ਕੋਲੇ ਖੜਾ, ਮੂੰਹ ਅੱਡ ਕੇ ਦੇਖ ਲਓ।
ਸਿੰਗ ਬਾਬਾ ਕੱਢ ਗਿਆ।
ਹਾਂ,
ਲਾ ਲਾ ਤੂੰ ਹਿਸਾਬ ਨਾਲ ਦੇ ਦਾਂਗੇ ਤੈਨੂੰ ਯਾਰ ਪਹਿਲਾਂ।
ਬਾਈ ਹੁਣ ਇੰਨਾ ਕਮਾਲ ਹੀ ਆ ਯਾਰ, ਜਾਣਾ ਵੱਡੇ ਹੀ ਆ ਇਹਨੇ।
ਉਹ ਯਾਰ ਬਾਈ ਉਹਨੇ ਵੀ ਉਹਨੇ ਵੀ ਵੇਚਣਾ ਵਾ।
ਇਹ ਕੁਆਲਿਟੀ ਦਾ ਨਹੀਂ ਇੰਨਾ ਹੈਗਾ। ਮੇਰੀ ਗੱਲ ਸੁਣ ਲਾ, ਦੁੱਗਾ ਹੋ ਗਿਆ। ਗਿਆਰਾਂ ਸਾਢੇ ਗਿਆਰਾਂ ਕਿਲੋ ਵਜ਼ਨ ਮਸਾਂ ਇਹਦੇ ਵਿੱਚ।
ਆਹੋ, ਨਹੀਂ ਚੱਲ ਹੌਲਾ ਵਾ ਉਹਨਾਂ ਵਜਨ ਨਹੀਂ।
ਨਾ ਹੌਲਾ ਗਾ।
ਉਹਦਾ ਦੀਂਦਾ ਹੀ ਆ ਵੀ ਹੌਲਾ।
ਹਾਂ, ਆਪਾਂ ਉਹ ਜਿਹੇ ਬੰਦੇ ਤੇਰੇ ਘੱਟ ਲਾਏ ਕੀ ਕਰਾਂਗੇ ਯਾਰ।
ਹਾਂ ਚਲੋ ਤਾਂ ਠੀਕ
ਹਾਂ, ਤੂੰ ਆਪਣਾ ਯਾਰ ਆ, ਫਿਰ ਕੱਲ ਨੂੰ ਤੂੰ ਕਹੇਂਗਾ ਯਾਰ ਬਿੱਟੂ ਨੇ ਘੱਟ ਪੈਸੇ ਲਾਤੇ, ਸਾਡੀ ਵੀਡੀਓ ਬਣ ਵੀਡੀਓ ਬਣਦੀ ਸੀ।
ਪੈਸੇ ਘੱਟ ਲਾ ਦੇ।
ਕਿਉਂ ਬਈ?
ਹਾਂ ਹਾਂ ਹਾਂ।
ਨਹੀਂ, ਆਪਾਂ ਨੂੰ ਪੁੱਗਦਾ ਨਹੀਂ।
ਚੱਲ ਕੋਈ ਨਾ।
ਕਿੰਨੇ ਨੂੰ ਪੁੱਗਦਾ? ਇੱਕੋ ਹੀ ਗੱਲ ਕਹਦੇ ਫਿਰ।
ਹਾਂ, ਉਦੋਂ ਬਾਅਦ ਕਰੀ ਵੀ ਪੱਕੀ ਹੋਈ ਗੱਲ ਮਾਰ।
ਜਮੇ ਪੱਕਾ ਹੀ
ਹਾਂ ਹਾਂ।
ਹਾਂ, ਜਮਾ।
ਸਾਢੇ ਅੱਠ ਹੁੰਦਾ ਮੈਂ ਕਿਹਾ ਯਾਰ ਆਪਾਂ ਇਹ
ਸਾਢੇ ਅੱਠ ਦਾ ਬਾਹਲਾ ਬਾਈ, ਇਹ ਤਾਂ ਜ਼ਿਆਦਾ ਕੰਮ।
ਇਹ ਵੀ ਪੰਜ ਸੌ ਘੱਟ ਜੀ, ਫਾਇਦਾ ਕੀ ਆ?
ਨਹੀਂ ਨਹੀਂ, ਉਹ ਤਾਂ ਗੱਲ
ਆਪਾਂ ਕੁਝ ਵੀ ਦੱਸ।
नहीं, ठीक है।
ਹੂੰ।
लो जी। ਆ, ਕਿੰਨੇ ਦਾ ਦੋਗੇ ਤੁਸੀਂ? ਲਾਸਟ ਕਿੰਨੇ कहता है?
ਸਾਢੇ ਅੱਠ ਦਾ।
साढ़े आठ। आ लो जी, साढ़े आठ, साढ़े आठ बोल दिया जी इसका, साढ़े आठ हज़ार। आ जाओ, अब बकरी दिखा दिए। देखी वीरे यार। लो जी, ये बकरी है जिस पे लगा दी भाई सतारह हज़ार। और एक बच्चा, ये देखिए, ये बच्चा। सो दोस्तों, मंडी है जी अ, raikot bakri bazar, जिला है लुधियाना, राज्य है पंजाब। ये बोल रहे हैं भाई कि इक्कीस हज़ार से कम नहीं देंगे बकरी, इक्कीस हज़ार लास्ट बोल रहे हैं। और मैं कमेंट भी ले लेता हूँ सभी।